ਮੈਂ ਦੀ ਮੰਗ ਕਰਦਾ ਕਿ ਭਗਵੰਤ ਮਾਨ ਤੇਰੇ ਵਾਸਤੇ ਦਾ ਰੋਗ ਨਹੀਂ ਭਾਈ ਤੂੰ ਤਾਂ ਅਸਤੀਫਾ ਦੇ ਦੇ ਜ਼ਿੰਮੇਵਾਰੀ ਕਿਸੇ ਹੋਰ ਕਾਬਲ ਬੰਦੇ ਨੂੰ ਦੇ ਦੇ ਜਿਹਨੂੰ ਸੁਰਤ ਮੁਰਤ ਹੋਵੇ ਤੇ ਉਹ ਪੰਜਾਬ ਦੇ ਅਮਨ ਸ਼ਾਂਤੀ ਕਾਨੂੰਨ ਲਾਉਣ ਆਰਡਰ ਨੂੰ ਬਾਹਰ ਰੱਖ ਸਕੇ ਮੈਂ ਪੰਜਾਬ ਦੇ ਹੋਮ ਮਿਨਿਸਟਰ ਸਾਹਿਬ ਜੋ ਮੁੱਖ ਮੰਤਰੀ ਸਾਹਿਬ ਵੀ ਨੇ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਜਾਗਦੇ ਹੋ ਕਿ ਸੋਛੋਗੇ ਹੋ ਇਹ ਪਤਾ ਹੈ ਸਭ ਨੂੰ ਕਿ ਤੁਸੀਂ ਪੰਜਾਬ 'ਚ ਤੁਹਾਡਾ ਧਿਆਨ ਘੱਟ ਹੀ ਲੱਗ ਰਿਹਾ ਤੁਸੀਂ ਸ਼ਹਿਰ ਸਪਾਟਾ ਮਹਿਕਮਾ ਲੈ ਲਓ ਇਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦਿਓ ਜੇ ਤੁਹਾਡੇ ਤੋਂ ਬੇਕੂਫੀ ਨਿਭਾਈ ਨਹੀਂ ਜਾ ਰਹੀ ਲਾਅ ਐਂਡ ਆਰਡਰ ਪਹਿਲਾਂ ਤਾਂ ਸਿਰਫ ਇਸ ਗੱਲ ਦਾ ਚਿੰਤਾ ਸੀ ਕਿ ਜੀ ਫਰੋਤੀ ਦੀ ਬੋਨ ਆ ਰਿਹਾ ਫਿਰ ਟਾਰਗੇਟਡ ਕਿਲਿੰਗ ਸ਼ੁਰੂ ਹੋ ਗਈਆਂ ਲੋਕੀ ਅੱਜ ਇਹ ਹਾਲਾਤ ਹੋ ਗਏ ਆ ਕਿ ਲੋਕ ਜਾ ਕੇ ਸਰਕਾਰ ਨੂੰ ਜਾਂ ਪੁਲਿਸ ਨੂੰ ਦੱਸ ਕੇ ਰਾਜੀ ਨਹੀਂ ਫਰੋਤੀ ਦੇ ਕੇ ਰਾਜੀ ਹੈ ਕਿ ਸ਼ਾਂਤੀ ਸ਼ਹਿਰ ਜਾਨ ਬਾਂਜੂ ਫਰੋਤੀ ਦਿੱਤੇ ਆ ਹਫਤਾ ਵਸੂਲੀ ਜਿਹੜਾ ਸ਼ਾਇਦ ਪਹਿਲਾਂ ਕਦੇ ਪੰਜਾਬ 'ਚ ਇਹੋ ਜਿਹਾ ਹਾਲਾਤ ਨਹੀਂ ਸੁਨੇ ਸਨ ਬਾਰਡਰ ਸਟੇਟ ਹੈ ਭਾਈ ਇੰਡੋ ਪਾਕਿਸਤਾਨ ਬਾਰਡਰ ਇੰਡੋ ਪਾਕ ਬਾਰਡਰ ਤੇ ਸਥਿਤ ਇਹ ਬਾਰਡਰ ਸਟੇਟ ਹੈ ਔਰ ਅੱਜ ਇਥੇ ਲਾਅ ਔਰ ਆਰਡਰ ਦੇ ਏਡੇ ਹਾਲਾਤ ਗੰਭੀਰ ਹੋ ਗਏ ਨਾਜ਼ਕ ਹੋ ਗਏ ਕਿ ਕੇਜਰੀਵਾਲ ਸਾਹਿਬ ਦਿੱਲੀ ਦੇ ਲਾਅ ਔਰ ਆਰਡਰ ਦਾ ਤੁਸੀਂ ਫਿਕਰ ਕਰਦੇ ਹੋ ਜ਼ਿਕਰ ਕਰਦੇ ਹੋ ਕਦੇ ਪੰਜਾਬ ਦਾ ਵੀ ਫਿਕਰ ਕਰ ਲਓ ਜਿੱਥੇ ਛੋਟੀ ਸਰਕਾਰ ਹੈ ਕਿ ਡਰਾਮਾ ਹੀ ਚੱਲਣਾ ਹਰ ਮੁੱਦੇ ਤੇ ਹਰ ਮੋੜ ਤੇ ਝੂਠ ਬੋਲਿਆ ਜਾਣਾ ਔਰ ਚੀਫ ਮਿਨਿਸਟਰ ਸਾਹਿਬ ਜਿਹਨੂੰ ਨਿਊਜ਼ੀਲੈਂਡ ਆਸਟ੍ਰੇਲੀਆ ਦਿੱਲੀ ਸੱਜਾ ਖੱਬਾ ਫਿਰੰਦਲ ਤੱਕ ਬਥੇਰਾ ਸਮਾਂ ਮਗਰ ਇਹ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਉਹ ਬਿਲਕੁਲ ਹੀ ਫੇਲ ਹੋ ਗਏ ਆ ਸਿੱਧੂ ਮੂਸੇਵਾਲੇ ਦਾ ਮਰਡਰ ਉਸ ਤੋਂ ਬਾਅਦ ਇੰਟੈਲੀਜੈਂਸ ਹੈੱਡਕੁਆਰਟਰ ਤੇ ਅਟੈਕ ਸੱਚੀ ਕਾਲ ਜੀ ਅੱਜ ਮਜੀਠੇ ਹਲਕੇ 'ਚ ਜਿੱਥੇ ਪਹਿਲਾਂ ਪੁਲਿਸ ਸਟੇਸ਼ਨ ਮਜੀਠੇ ਤੇ ਬਲਾਸਟ ਕੀਤਾ ਗਿਆ ਸੀ ਅੱਜ ਪਿੰਡ ਜੈਂਤੀਪੁਰ ਸਾਡੇ ਸਵਰਗਵਾਸੀ ਚੀਰਮੈਨ ਸਾਹਿਬ ਮੇਰੇ ਬਜ਼ੁਰਗਾਂ ਸਮਾਨ ਮੇਰਾ ਆਪਣਾ ਸਤਕਾਤਯੋਗ ਪਰਿਵਾਰ ਪੱਪੂ ਜੈਂਤੀਪੁਰ ਜੀ ਦੇ ਗ੍ਰਹਿ ਵਿਖੇ ਕੁਝ ਚੰਦ ਮਿੰਟਾਂ ਪਹਿਲਾਂ ਹੀ ਇੱਕ ਗਰਨੇਡ ਅਟੈਕ ਹੋਇਆ ਕੋਈ ਆਰਡੀਐਕਸ ਕਹਿ ਰਿਹਾ ਹੈ ਕੋਈ ਗਰਨੇਡ ਕਹਿ ਰਿਹਾ ਕਿਉਂਕਿ ਹਲੇ ਖਬਰ ਆਹੀ ਰਹੀ ਹੈ ਉਹ ਵੀਡੀਓ ਮੈਂ ਸਾਂਝੀ ਵੀ ਕੀਤੀ ਹੈ ਮਗਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਪਿਛਲੇ ਮਹੀਨੇ 2 ਮਹੀਨੇ ਦੇ ਅੰਦਰ ਅੰਦਰ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਸ਼ਿਫਤੀ ਦਾ ਘਰ ਜਿੱਥੇ ਸ੍ਰੀ ਹਰਮੰਦਰ ਸਾਹਿਬ ਹੈ ਦਰਬਾਰ ਸਾਹਿਬ ਹੈ ਤੁਸੀਂ ਸਾਰੇ ਜਾਣਦੇ ਹੋ ਉੱਥੇ ਕਿਵੇਂ ਉੱਥੇ ਵੀ ਇਸਲਾਮਾਬਾਦ ਥਾਣਾ ਔਰ ਫਿਰ ਇੱਕ ਥਾਣਾ ਜਿਹੜਾ ਰਣਜੀਤ ਐਵੇਨਿਊ ਤੇ ਜਿਹੜੀ 에어ਪੋਰਟ ਦੀ ਸੜਕ ਹੈ ਚੌਂਕੀ ਜਿਹੜੀ ਹੈ ਬਿਲਕੁਲ 에어ਫੋਰਸ ਸਟੇਸ਼ਨ ਦੇ ਨਾਲ ਲੱਗਦੀ ਹੈ ਆਰਮੀ ਦੇ ਸਟੇਸ਼ਨ ਦੇ ਨਾਲ ਲੱਗਦੀ ਹੈ 메인 ਰੋਡ ਹੈ ਜਿਹੜੀ 에어ਪੋਰਟ ਨੂੰ ਜਾਂਦੀ ਹੈ ਉੱਥੇ ਬਲਾਸਟ ਹੋਇਆ ਉਸ ਤੋਂ ਬਾਅਦ ਗੁਰਦਾਸਪੁਰ ਹੋਇਆ ਘਟੋਕਰ 10 11 ਬਲਾਸਟ ਪਿਛਲੇ 2 ਢਾਈ ਮਹੀਨੇ ਚ ਹੋ ਗਏ ਹੈ ਨਾ ਪੰਜਾਬ ਦੇ ਹੋਮ ਮਿਨਿਸਟਰ ਸਾਹਿਬ ਜੋ ਮੁੱਖ ਮੰਤਰੀ ਸਾਹਿਬ ਵੀ ਨੇ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਜਾਗਦੇ ਹੋ ਕਿ ਸੋਛੋਗੇ ਇਹ ਪਤਾ ਹੈ ਸਭ ਨੂੰ ਕਿ ਤੁਸੀਂ ਪੰਜਾਬ 'ਚ ਤੁਹਾਡਾ ਧਿਆਨ ਘੱਟ ਹੀ ਲੱਗ ਰਿਹਾ ਤੁਸੀਂ ਸ਼ਹਿਰ ਸਪਾਟਾ ਮਹਿਕਮਾ ਲੈ ਲਓ ਇਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦਿਓ ਜੇ ਤੁਹਾਡੇ ਤੋਂ ਬੇਕੂਪੀ ਨਿਭਾਈ ਨਹੀਂ ਜਾ ਰਹੀ ਆਟਰ ਫੇਲੀਅਰ ਲਾਅ ਐਂਡ ਆਰਡਰ ਪਹਿਲਾਂ ਤਾਂ ਸਿਰਫ ਇਸ ਗੱਲ ਦਾ ਚਿੰਤਾ ਸੀ ਕਿ ਜੀ ਫਰੋਤੀ ਦੀ ਫੋਨ ਆ ਰਿਹਾ ਫਿਰ ਟਾਰਗੇਟਡ ਕਿਲਿੰਗ ਸ਼ੁਰੂ ਹੋ ਗਈਆਂ ਲੋਕੀ ਅੱਜ ਇਹ ਹਾਲਾਤ ਹੋ ਗਏ ਆ ਕਿ ਲੋਕ جا کے سرکار ਨੂੰ ਜਾਂ پولیس ਨੂੰ ਦੱਸ ਕੇ ਰਾਜੀ ਨਹੀਂ ਫਰੋਤੀ ਦੇ ਕੇ ਰਾਜੀ ਹੈ ਕਿ ਸ਼ਾਂਤੀ ਸ਼ਹਿਰ ਜਾਨ ਬਾਨ ਨੂੰ ਫਰੋਤੀ ਦਿੱਤੇ ਹਨ ਹਫਤਾ ਵਸੂਲੀ ਜਿਹੜਾ ਸ਼ਾਇਦ ਪਹਿਲਾਂ ਕਦੇ ਪੰਜਾਬ 'ਚ ਇਹੋ ਜਿਹੇ ਹਾਲਾਤ ਨਹੀਂ ਸੁਨੇ ਸਨ ਬਾਰਡਰ ਸਟੇਟ ਹੈ ਭਾਈ ਇੰਡੋ ਪਾਕਿਸਤਾਨ ਬਾਰਡਰ ਇੰਡੋ ਪਾਕ ਬਾਰਡਰ ਤੇ ਸਥਿਤ ਇਹ ਬਾਰਡਰ ਸਟੇਟ ਹੈ ਔਰ ਅੱਜ ਇੱਥੇ ਲਾਅ ਐਂਡ ਆਰਡਰ ਦੇ ਏਡੇ ਹਾਲਾਤ ਗੰਭੀਰ ਹੋ ਗਏ ਨਾਜ਼ਕ ਹੋ ਗਏ ਕਿ ਕੇਜਰੀਵਾਲ ਸਾਹਿਬ ਦਿੱਲੀ ਦੇ ਲੋਰਡ ਆਰਡਰ ਦਾ ਤੁਸੀਂ ਫਿਕਰ ਕਰਦੇ ਹੋ ਜਿਗਰ ਕਰਦੇ ਹੋ ਕਦੇ ਪੰਜਾਬ ਦਾ ਵੀ ਫਿਕਰ ਕਰ ਲਓ ਜਿੱਥੇ ਛੋਟੀ ਸਰਕਾਰ ਹੈ ਕਿ ਡਰਾਮਾ ਹੀ ਚੱਲਣਾ ਹਰ ਮੁੱਦੇ ਤੇ ਹਰ ਮੁੱਦੇ ਤੇ ਝੂਠ ਬੋਲਿਆ ਜਾਣਾ ਔਰ ਚੀਫ ਮਿਨਿਸਟਰ ਸਾਹਿਬ ਜਿਹਨੂੰ ਨਿਊਜ਼ੀਲੈਂਡ ਆਸਟ੍ਰੇਲੀਆ ਦਿੱਲੀ ਸੱਜਾ ਖੱਬਾ ਫਿਰੰਦਰ ਤਾਂ ਬਥੇਰਾ ਸਮਾ ਮਗਰ ਇਹ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਉਹ ਬਿਲਕੁਲ ਹੀ ਫੇਲ ਹੋ ਗਏ ਆ ਸਿੱਧੂ ਮੂਸੇਵਾਲੇ ਦਾ ਮਰਡਰ ਉਸ ਤੋਂ ਬਾਅਦ ਇੰਟੈਲੀਜੈਂਸ ਹੈੱਡਕੁਆਰਟਰ ਤੇ ਅਟੈਕ ਔਰ ਅੱਜ ਸੰਦੀਪ ਨੰਗਲੰਬੀਆ ਦਾ ਕਤਲ ਔਰ ਅੱਜ ਹਾਲਾਤ ਇਹ ਬਣ ਗਏ ਆ ਕਿ ਜਿਸ ਇਨਸਾਨ ਤੇ ਪਹਿਲਾਂ ਵੀ ਥ੍ਰੈਟ ਸੀ ਜੈਨਤੀਪੁਰ ਤੇ ਪੱਪੂ ਜੀ ਤੇ ਉਹਦੇ ਮੁੰਡੇ ਦੀਪੂ ਤੇ ਕਾਲੇ ਦੇ ਜਿਨ੍ਹਾਂ ਦੀ ਪੁਲਿਸ ਨੂੰ ਪੂਰੀ ਜਾਣਕਾਰੀ ਹੈ ਮੈਂ ਆਪ ਆਲਾ ਅਫਸਰਾਂ ਨਾਲ ਪੁਲਿਸਦਿਆਂ ਨਾਲ ਇਹ ਗੱਲ ਡਿਸਕਸ ਕੀਤੀ ਕਿ ਦੀਸ ਫੈਮਲੀਆਂ ਅੰਡਰ ਸੀਰੀਅਸ ਥ्रेट ਔਰ ਇਹਨਾਂ ਦਾ ਬਚਾਅ ਕਰਨਾ ਇਹਨਾਂ ਨੂੰ ਪ੍ਰੋਪਰ ਸੇਫਟੀ ਐਂਡ ਸਿਕਿਉਰਿਟੀ ਪ੍ਰੋਵਾਈਡ ਕਰਨੀ ਬੜੀ ਜ਼ਰੂਰੀ ਆ ਮਗਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਦਲੇਰੀ ਵੇਖੋ ਅੱਜ ਮੋਟਰਸਾਈਕਲ 'ਤੇ ਲੋਕ ਆਏ ਔਰ ਸ਼ਰੀਆਮ ਬੌਮ ਸਿੱਟ ਕੇ ਗਏ ਆ ਜਿਹਦੀਆਂ ਵੀਡੀਓ ਆ ਤੋਂ ਕੁਝ ਤਸਵੀਰਾਂ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ ਆ ਆ ਉਹ ਕੁਝ ਤਸਵੀਰਾਂ ਨੇ ਜਿਹੜੀਆਂ ਇਹਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੈਸੇ ਮੈਂ ਟਵੀਟ ਵੀ ਕਰੂੰਗਾ ਔਰ ਵੀਡੀਓ ਮੈਂ ਆਪਕੇ ਟਵਿੱਟਰ ਤੇ ਆਲਰੇਡੀ ਚਲਾ ਦਿੱਤੀ ਹੈ ਕਿ ਸਾਹਮਣੇ ਆ ਰਿਹਾ ਔਰ ਕੁਲ ਸੋਨਣਾ ਕਹਿਣ ਦੀ ਕੋਸ਼ਿਸ਼ ਕਰੇ ਕਿ ਭਾਈ ਇਹ ਤਾਂ ਟਾਇਰ ਪਾ ਗਿਆ ਸੀ ਬਿਕੋਜ਼ ਟਾਇਰ ਨਹੀਂ ਪਾਟਿਆ ਇਹਦੇ ਵਿੱਚ ਜੇ ਤੁਸੀਂ ਅੱਗੇ ਜਾ ਕੇ ਦੇਖੋ ਕਿਵੇਂ ਮੋਟਰਸਾਈਕਲ ਆਇਆ ਔਰ ਮੋਟਰਸਾਈਕਲ ਤੋਂ ਦੋ ਤਿੰਨ ਲੋਕ ਸਵਾਰ ਨੇ ਔਰ ਕਿਵੇਂ ਆ ਬੰਬ ਸਿੱਟਦੇ ਨੇ ਔਰ ਫਿਰ ਚਿੰਗਾਰੀ ਤੁਹਾਡੇ ਸਾਹਮਣੇ ਜਿਹੜਾ ਉਹਦਾ ਆਫਟਰਮਾਰਥ ਹੈ ਜੋ ਰਿਜ਼ਲਟ ਹੈ ਉਹ ਸਾਰਿਆਂ ਸਾਹਮਣੇ ਆ ਰਿਹਾ ਇਛ ਲਈ ਜਾਗੋ ਭਾਈ ਜਾਗੋ ਔਰ ਮੈਂ ਇਹ ਡਿਮਾਂਡ ਕਰਦਾ ਕਿ ਭਗਵੰਤ ਮਾਨ ਤੇਰੇ ਵਾਸਤੇ ਦਾ ਰੋਗ ਨਹੀਂ ਭਾਈ ਤੂੰ ਤਾਂ ਅਸਤੀਫਾ ਦੇ ਦੇ ਜ਼ਿੰਮੇਵਾਰੀ ਕਿਸੇ ਹੋਰ ਕਾਬਲ ਬੰਦੇ ਨੂੰ ਦੇ ਦੇ ਜਿਹਨੂੰ ਸੁਰਤਪੁਰਤ ਹੋਵੇ ਤੇ ਉਹ ਪੰਜਾਬ ਦੇ ਅਮਨ ਸ਼ਾਂਤੀ ਕਾਨੂੰਨ ਲਾਉਣ ਲਾਡਰ ਨੂੰ ਬਾਹਰ ਰੱਖ ਸਕੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ